ਆ ਵੱਖੋ ਵੱਖ ਕਲਰ ਹੈਗੇ ਆ।
ਇੱਕ ਸੌ ਵੀਹ ਰੁਪਏ।
ਹਾਂ, ਇੱਕ ਸੌ ਵੀਹ ਰੁਪਏ ਦਰਜਨ ਆਏ ਆ। ਇਹ ਵੀ ਗੁੱਡੀ ਬੜੀ ਸ਼ਾਨਦਾਰ ਹੀ ਡਿਜ਼ਾਈਨ ਦਿਖਾਓ। ਚੱਲ ਵੀ ਅਸੀਂ ਆ ਗਏ ਹੁਣ ਗੁੱਡੀ ਲਾ ਕੇ ਪਤੰਗਾ ਢਾਣ ਗਰਾਊਂਡ 'ਚ ਆਏ ਆ। ਇਹ ਢਾਲ ਗਏ ਹੈਗੇ ਆ ਪਤੰਗਾ ਢਾਲ ਵਾਲੇ।
ਕਿੱਥੇ ਲਾਣੀ ਏ?
ਆ ਭਾਈ ਹੁਣਾਂ ਦਾ ਪੇਚਾ ਜਾਣਦੇ ਹਣ। ਪਤੰਗ ਕਿੱਥੇ ਗਈ? ਪਤੰਗ ਦੇਖਦੀ ਨਹੀਂ, ਡੋਰੀ ਨਹੀਂ ਆਉਂਦੀ ਕੱਲੀ। ਗੋਪੀ ਨੇ ਆ ਗੋਪੀ ਨੇ ਤਿੰਨ ਪਤੰਗਾਂ ਉਡਾਈਆਂ, ਇੱਕ ਵੱਡੀ ਆ। Hello guys, good morning, welcome to new vlog. ਤੇ ਅੱਜ ਹਵਾ ਬਹੁਤ ਤੇਜ਼ ਚੱਲਦੀ ਪਈ ਆ ਤੇ ਕੱਲ ਸੰਡੇ ਨੂੰ ਸੰਡੇ ਤੇ ਹਵਾ ਨਹੀਂ ਚੱਲੀ ਤੇ ਅੱਜ ਸੋਮਵਾਰ ਆ, ਬਹੁਤ ਵਧੀਆ ਹਵਾ ਚੱਲਦੀ ਪਈ, ਗੁੱਡੀ ਬੜੀ ਉੱਡਦੀ ਪਈ, ਸਕੂਲੋਂ ਛੁੱਟੀ ਹੋ ਗਈ ਆ। ਸਹਿ ਗੁੱਡੀ ਢਾਲ ਲਗਾ ਹੁਣ ਵਰਦੀ ਤੇ ਲਾ ਲੈਣੀ ਆ ਕੇ।
ਯਾਰ, ਵਰਦੀ ਲਾਂਗੇ।
ਤਾਂ ਵਰਦੀ ਲਾਇਆ ਕਰ ਤੂੰ, ਵਰਦੀ ਲਾਉਂਦਾ ਨਹੀਂ ਯਾਰ, ਵਰਦੀ ਲਾਇਆ ਕਰ ਆਂਦੇ ਪਹਿਲੇ, ਫੇਰ ਤੂੰ ਗੁੱਡੀ ਢਾਇਆ ਕਰ। ਆਹੋ, ਅੱਜ ਵੇਖ ਕਿੰਨੀ ਸੋਹਣੀ ਹਵਾ ਚੱਲਦੀ ਪਈ, ਉਹ ਕਿੱਡਾ ਮੌਸਮ ਕਿੱਡਾ ਵਧੀਆ ਆਇਆ, ਪਤਾ ਲੱਗਦਾ ਆਸਮਾਨ ਭੈਣ ਪਤਾ ਗੁੱਡੀ ਬੜੀ ਉੱਡੇਗੀ ਅੱਜ। ਫੜ ਕੇ ਰੱਖ ਭਲਾ ਆ ਚੱਲ ਸਿੱਧੀ ਖਿਲਾਰ ਹਾ, ਹੌਲੀ ਹੌਲੀ ਤਾਂ ਕਰ।
ਉਹ ਫੈਂਚਾ ਮਾਰ ਕੇ।
ਢਾ ਢਾ ਗੁੱਡਾ ਢਾਲ ਲੱਗਾ ਹੁਣ। ਨੂਰ ਗੁੱਡਾ ਢਾਲ ਗਿਆ ਪਰ ਉੱਡਦਾ ਨਹੀਂ ਪਿਆ।
ਉੜਦਾ ਤੂੰ।
ਆਈ ਬ ਚਿੱਟੇ ਗੁੱਡੇ ਦਾ ਪੇਚਾ ਲਾ ਲਿਆ, ਗੁੱਡਾ ਬੜੀ ਦੂਰ ਪਜਾ ਦੇਖਦਾ ਹੀ ਨਹੀਂ ਕਦੇ।
ਉਹ ਉੱਡ ਗਿਆ, ਉੱਡਣ ਲੱਗਾ ਏ।
ਨਹੀਂ ਉੱਡਿਆ।
ਆਹ ਡੋਰ ਉੱਡ ਗਿਆ, ਉੱਡ ਗਿਆ।
ਉਹ ਉੱਡ ਗਿਆ ਜੀ।
ਜ਼ੂਮ ਕਰੋ ਨਾ, ਉੱਡ ਗਿਆ।
ਹੂੰ ਉਹ ਅਨਕ ਢਾ ਲਾ ਪੇਚਾ।
ਮੈਂ ਵੜਦੇ ਆ।
ਵੱਢ ਗਿਆ ਨਾ, ਜੇ ਨਾਲ ਵਢਾਇਆ ਵੇਖੀ। ਇਹ ਆ ਆ ਵੱਖੋ ਵੱਖ ਕਲਰ ਹੈਗੇ ਆ। ਇਹ ਵੀ ਚਾਰ ਪੰਜ ਡਿਜ਼ਾਈਨ ਹੈਗੇ ਗੁੱਡਿਆਂ ਦੇ। ਇਹ ਵੀ ਹੈਗੇ ਆ। ਦੋ ਸੌ ਚਾਲੀ ਰੁਪਏ ਦਰਜਨ ਆ ਪੌਣੀ ਦਾ ਗੁੱਡਾ। ਤੇ ਆਹ ਵਾਲੇ
ਇੱਕ ਸੌ ਵੀਹ ਰੁਪਏ।
ਹਾਂ, ਇੱਕ ਸੌ ਵੀਹ ਰੁਪਏ ਦਰਜਨ ਆਏ ਆ। ਇਹ ਵੀ ਗੁੱਡੀ ਬੜੀ ਸ਼ਾਨਦਾਰ ਹੀ ਵਾਸਤੇ ਦੂਜੀ ਤੀਲੀ ਹੈਗੀ ਆ। ਇੱਥੇ ਡਿਜ਼ਾਈਨ ਵਾਧੂ ਹੋ ਗਿਆ, ਡਿਜ਼ਾਈਨ ਦਿਖਾਓ। ਚੱਲ ਵੀ ਅਸੀਂ ਆ ਗਏ ਹੁਣ ਗੁੱਡੀ ਲਾ ਕੇ ਪਤੰਗਾ ਢਾਣ ਗਰਾਊਂਡ 'ਚ ਆਏ ਆ ਤੇ ਪਤੰਗਾ ਰੱਖੜੀ ਜਿੱਤੇ ਪਤੰਗਾ ਵੇਖੋ ਮਹਾਰਾਜ ਪੈ ਆ ਢਾਲ ਗਏ ਆ। ਆਹ ਸਾਡੇ ਵਲੋਗਰ ਹੈਗੇ ਆ ਪਤੰਗਾ ਢਾਲ ਵਾਲੇ ਕਾਰੀਗਰ ਪਲੇਅਰ ਹੈਗੇ ਨਾਲੇ। ਅਸੀਂ ਹੁਣ ਢਾਣ ਆਏ ਗਰਾਊਂਡ 'ਚ ਪਤੰਗਾ, ਤੁਸੀਂ ਵੇਖ ਸਕਦੇ ਆ, ਚੈੱਕ ਕਰੋ ਪਤੰਗਾ ਉੱਡਣ ਦੀਆਂ, ਵੇਖੋ ਆਹ ਕਿੰਨੀ ਪਤੰਗ ਉੱਡਦੀ ਪਈ ਆ।
ਉੱਡ ਗਈ ਸਾਡੀ ਪਤੰਗ ਹੁਣ। ਹੁਣ ਪਿੱਛੇ ਜਾਵਾਂਗੇ ਪਤੰਗਾਂ, ਸਾਰੇ ਜਾਣੇ ਆ ਗਏ ਪਤੰਗਾਂ ਉਡਾਉਣ ਵਾਸਤੇ।
ਗੱਲ ਭਾਈ ਤੁਹਾਡੇ
ਉੱਤੇ ਡੋਰ ਹੈਗੀ ਪਤੰਗਾਂ ਦੇ, ਆਹ ਪਿੱਛੇ ਜਾਂਦੇ ਪਤੰਗਾਂ ਦੇ ਵੇਖੋ। ਆਹ ਉੱਡ ਗਈ ਤੀਰਾ।
ਓਕੇ ਆ। ਆਪਣੀ ਤਾਂ ਲਿਆ
ਆਹ ਚੱਲਾ ਹੁਣ ਪਤੰਗਾਂ ਦਾ ਪੇਚਾ ਦੀ ਵੇਖ ਸਕਦੇ ਹੋ।
ਆ ਗਈ ਡੋਰ।
ਉਹ ਨਹੀਂ ਨਹੀਂ, ਠੀਕ ਹੈ ਕੁਛ।
ਚੱਲ ਵੀ ਗੋਪੀ।
ਡਾਕਟਰ ਸਾਹਿਬ ਕੱਢਿਓ ਤੀਰਾ।
ਆ ਸਾਰੇ ਪਤੰਗਾਂ ਉਡਾਉਣ ਵਾਲੇ ਆਏ ਹੋਏ ਆ, ਆਹ ਤੁਸੀਂ ਵੇਖ ਸਕਦੇ ਹੋ। ਆਹ ਉੱਡ ਗਈ ਪਤੰਗਾਂ। ਜਾਂਦੇ ਆ ਨਹੀਂ?
ਹਾਂ, ਜਸਵੀਰ ਭਾਈ ਵੀਡੀਓ ਬਣੇਗੀ ਅੱਜ।
ਆਹ ਅੱਜ ਵੀਡੀਓ ਬਣੇਗੀ ਪਤੰਗਾਂ ਦੀ।
ਵੀਰ ਭਾਈ ਨੂੰ ਵਲੌਗਰ ਬਣਾਤਾ ਗੋਪੀ ਸਾਹਿਬ। ਮੈਂ ਕਿਹਾ ਪੈਸਾ ਕਮਾਓ ਤੁਸੀਂ ਸ਼ੋਰੂਮ ਜੁੱਤੀ। ਹੈਲੋ, ਉਹਨੇ ਥੱਲੇ ਲਾਈ ਠੀਕ ਹੈ, ਠੀਕ ਹੈ, ਵੇਖ ਤੇ
ਉਹ ਪਿੱਛੇ ਜਾਂਦੇ ਆ ਜੋ।
ਓ ਮਾਰ ਕੇ ਬੰਨੇ ਕਰੋ, ਤੁਸੀਂ ਸ਼ੂਟ ਮਾਰਨੀ ਆ।
ਉਹ ਪਤਾ ਨਹੀਂ ਹੁਣ ਉਹਨੇ ਉਹ ਕਦੀ ਕਹਿੰਦਾ ਥੱਲੇ ਲਾਉਣਾ,
ਹਾਂ ਗੋਪੀ ਲਾ ਹਰੇ ਲਾਉਂਦਾ ਨੀ ਪਿਆ।
ਓਏ ਵਾਹ, ਬਿਲਕੁਲ ਹੀ ਮਰ ਗਈ ਓਏ।
ਥੱਲੇ ਲਾਣੀ ਆ, ਥੱਲੇ
ਵਾਹ ਡੇਪੀ ਆ ਹਨਾ ਗੋਪੀ, ਵਾਹ ਡੇਪੀ ਨਾ।
ਵਾਹ, ਡਿੱਗੀ ਜਾਂਦੀ ਏ।
ਉੱਪਰ ਲਾਣੀ ਆ। ਰੇ ਕੀ ਕਰਨ ਦੇ?
ਚਲ ਆਪਾਂ ਉੱਤੇ ਲਾ।
ਥੱਲੇ ਲੰਘੋ ਪ੍ਰਿੰਸ ਭਾਈ।
ਉਹ ਡਾਂਦੇ ਹਵਾ ਹੀ ਡਿੱਗ ਪਈ ਆ, ਘਟ ਗਈ ਵਾਹ ਹਨਾ, ਘਟ ਗਈ ਹਵਾ ਆ।
ਓ ਯਾਰ ਨਹੀਂ ਨਾ ਤਰੀ ਘਟ ਗਈ ਵਾਹ।
ਪਤੰਗਾਂ ਢਾਣਾ ਹਵਾ ਘਟ ਗਈ ਆ।
ਪ੍ਰੀਤ ਭਾਈ ਤੁਸੀਂ ਸੁੱਟੀ ਆ। ਉਹ ਰੋਡ ਕੇ ਸੁੱਟਾਂ ਕਿੱਧਰ ਫੈਸਲਾ ਜੀ।
ਹਾਂ ਲਾ ਗੋਪੀ, ਲੱਗਣ ਦਿਆ। ਗੋਪੀ ਭਾਣੇ ਪਤੰਗ ਵੜ ਦਿੱਤੀ ਆ। ਪਤੰਗ ਉਹ ਜਾਂਦੀ ਪਰ ਦੇਖਦੀ ਨਹੀਂ ਪਈ। ਬਹੁਤ ਫੜੀ ਗਈ ਪਤੰਗ। ਇੱਕ ਹੋਰ ਉੜ ਗਈ ਨੀਲੀ ਪਤੰਗ, ਹੋਰ ਉੜ ਗਈ ਆ ਉਹ।
ਭਾਈ ਦੀ ਕਲਮ ਬਹੁਤ ਤਗੜੀ ਆ।
ਹਾਂ, ਕਲਮ ਬਹੁਤ ਵਧੀਆ ਗਈ ਪਤੰਗ ਦੀ। ਜਾਣ ਦੋ, ਜਾਣ ਦੋ ਹੁਣ। ਏਦਾਂ ਹੀ ਖਿੱਚ ਕੇ ਰੱਖੋ ਗੋਪੀ ਬਾਪ ਪਤੰਗ।
ਆਹ ਤੇ ਇਸ ਕਾਲੂ ਭਾਈ ਨੇ ਕੀਤੀ।
ਹਾਂ ਹਾਂ
ਟੋਪੀ ਪਾਈ ਆ, ਟੋਪੀ ਲਾਣ ਹੁਣ।
ਹੁਣ ਟੋਪੀ ਲਾਣਗੇ। ਹਾਂ ਹੈ ਅੜ ਗਈ ਹੋਣੀ ਨਾ ਡੋਰ ਉਹਨਾਂ ਦੀ।
ਆ ਗਈ ਆਵਾਜ਼।
ਪੈ ਗਈ, ਪੈ ਗਈ ਇਹਦੀ ਭਾਈ, ਪਤੰਗਾਂ ਢਾਹ ਦੇ ਪੈ ਗਈ ਆ। ਹਾਂ, ਵੀਡੀਓ ਪੈ ਜਾਂਦੀ ਆ।
ਕਾਲੂ ਭਾਈ ਸਹੀ ਗੱਲ,
ਸਭ ਪਤੰਗਾਂ ਢਾਲ ਵਾਲੇ ਆਏ ਕਰ ਯਾਰ।
ਹਮੇਸ਼ਾ ਚੈਂਪੀਅਨ ਹੀ ਹੈਗੇ।
ਜਿਹੜਾ ਬੰਦਾ ਸ਼ੌਕੀਨ ਹੈ, ਫਿਰ ਆਪਾਂ ਇਹਨੂੰ ਸ਼ੌਕੀਨ ਕਹਿੰਦੇ। ਜਿਹੜਾ ਬੰਦਾ ਉੱਥੋਂ ਆ ਰਿਹਾ ਨਾ, ਪੇਚਾ ਕਰਨ ਆ ਰਿਹਾ ਨਾ, ਉਹਨੂੰ ਸਮਝਣਾ ਵੀ ਸ਼ੌਕੀਨ ਆ ਬੰਦਾ।
ਹੂੰ।
ਨਹੀਂ, ਸਹੀ ਗੱਲ, ਸਹੀ ਗੱਲ।
ਇਹ ਦੂਰਾ ਸ਼ਹਿਰੋਂ ਆ ਰਿਹਾ, ਪੇਚਾ ਕਰਨ ਆ ਰਿਹਾ, ਉਹਨੇ ਸ਼ੌਕ ਦਾ ਸ਼ੌਕ ਸਮਝਣਾ ਬੰਦਾ।
ਗਰਾਊਂਡ ਜਾ ਗਿਆ ਸਮਝ ਦਰਦ ਮਸਲਾ। ਹਾਂਜੀ ਹਾਂਜੀ
ਉਹ ਭੈਣ ਚੋ, ਵਾਹ ਵੇਖੀ ਫੜਿਓ।
ਜਿਹੜਾ ਬੰਦੇ ਨੂੰ ਇਹਨੇ ਭੈਣ ਕੀ ਕਰਨਾ।
ਲੱਗੀ ਵਾਲਾ, ਤੈਨੂੰ ਕਿਹਾ ਨਾ ਬਾਲ ਲੱਗ ਜਾਣੀ ਉੱਤੇ। ਉੱਪਰ ਵੀ ਜਾ ਕੇ ਵਾਹ ਹਨਾ ਗੋਪੀ ਓਏ, ਉੱਪਰ ਹੀ ਉੱਪਰ।
ਇੱਥੇ ਵਾਹ ਵੇਖੋ ਮੁੰਸ਼ੀ ਭਾਈ, ਇੱਥੇ ਉੱਪਰ ਵਾਹ ਵਾ।
ਓਏ ਓਏ
ਤਾਂ ਡਾਕਟਰ ਸਾਹਿਬ ਤਾਂ ਖੜੋ, ਮੇਰੇ ਹਿਸਾਬ ਨਾਲ ਉੱਤੇ ਵਾਹ ਹੈਗੀ ਜੇ। ਇੱਕ ਵਾਰੀ ਆਹ ਵੇਖੋ।
ਉੱਪਰ ਹੀ ਵਾਹ, ਉੱਪਰ ਉੱਪਰ। ਹੁਣ ਇਹ ਪਤੰਗ ਲਾਂ ਦੇ ਹੌਲੀ ਹੌਲੀ ਪਤੰਗ ਨੂੰ ਉੱਤੇ ਬਹੁਤ ਹਵਾ ਲੱਗ ਗਈ ਹੈਗੀ ਆ। ਉਹ ਦਿਖਦੀ ਨਹੀਂ ਵੀ ਪਤੰਗ ਕਿੱਥੇ ਹੈਗੀ ਆ, ਮਾਸਾ ਨੇਰ ਨਹੀਂ ਆਉਂਦੀ। ਤੇ ਆਹ ਦੋ ਹੋਰ ਉੜੀਆਂ ਥੱਲੇ ਪਤੰਗਾਂ। ਲਾਈ ਜਾ, ਲਾਈ ਜਾ, ਲਾਈ ਜਾ। ਆ ਤੇ ਚਰਖੜੀ ਵੇਚ ਦੋ, ਗੋਪੀ ਚਰਖੜੀ ਕਰਨ ਦਿਆ। ਹੁਣ ਹਵਾ ਥੋੜੀ ਚੱਲ ਪਈ ਮਾੜੀ ਜੀ ਤੇ ਚੱਲਾ ਪੇਚਾ ਹੁਣ ਫੇਰ। ਕੀ ਕਰ ਲੋ।
ਫੜਾ ਯਾਰ ਤੂੰ ਪੈਰ
ਨਹੀਂ, ਤੁਸੀਂ ਪਤੰਗ ਲਾਓ, ਤੁਸੀਂ ਪਤੰਗ ਲਾਓ।
ਦੋ ਤਿੰਨ ਮਿੰਟ ਇੱਧਰ ਵੇਖ, ਵਾਲਾ ਨਾਲ ਇੱਧਰ ਵੇਖ,
ਆ
ਪਤੰਗ ਲਾਵਾਂ ਪਾਣਾ।
ਟੇਢਾ ਹੋਇਆ ਮਾਰੇ ਹੋਰ ਕੀ ਐ ਤੇ ਉਹ ਤੇ ਪਹਿਲਾਂ ਪੈਣਾ, ਹੋਰ ਕੀ ਪੇਸ਼ ਹੋ ਰਿਹਾ, ਹੋਰ ਕੀ।
ਗੋਪੀ, ਮੈਂ ਜਾਵਾਂ ਉੱਧਰ?
ਲਾਲ ਛੱਡ ਲਾ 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 ਯਾਰ,
ਉਹ ਮੁੰਸ਼ੀ ਭਾਈ ਮੋੜਨ।
ਲਾਈਏ ਪੇਚਾ।
ਉਹ ਕਰ ਉਹਦਾ ਕੰਮ ਕਾਇਮ ਹੀ ਭੈਣ ਚੱਲੀ ਅਸੀਂ, ਮੈਂ ਤੇ ਬੈਠਣਾ ਸੀ।
ਹਾਂ।
ਹਲੋ, ਫਿਰ ਲਾਉਣੀ ਨਹੀਂ ਇੰਨੀ ਰੱਖਦੇ ਆ ਨਾ, ਫਿਰ ਹਵਾ
ਕਿਉਂ ਜੀ?
ਕਿੱਚਾ ਲਾਣਾ ਆਏ ਆ।
ਤੋਂ ਬਾਹਰ ਆ ਜਾਣਾ। ਹਾਂਜੀ, ਉਹ ਆ ਤੇ ਆ ਗਈ।
ਪਤਾ ਨਹੀਂ ਹਾਂ।
ਹੈਲੋ, ਆ ਵੇ ਆ ਗਈ।
ਓਏ ਆ ਗਈ ਗੁਰਪ੍ਰੀਤ।
ਨਹੀਂ, ਉਹ ਨਹੀਂ ਤੇ ਕਹਿੰਦਾ ਕਰਨਾ ਕਿੱਦਾਂ। ਨਹੀਂ ਨਹੀਂ, ਕਹਿੰਦੇ ਕਰਨਾ ਮੋੜਾ ਫਿਰ ਲੱਗ ਲੱਗੇ।
ਵੇਲਾ ਤਾਂ ਸਾਡਾ ਹੋਇਆ ਨਾ।
ਲਾ ਮੋੜੀਆ ਨਾ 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 ਤੰਗ।
ਮੁੰਸ਼ੀ ਭਾਜੀ, ਤੁਹਾਡੇ ਆਵਾਜ਼
ਉਧਰ ਆਇਓ ਕਹਿੰਦੇ, ਉਧਰ ਆਇਓ ਨਹੀਂ ਦੇ।
ਮੁੰਸ਼ੀ ਭਾਈ ਉੱਧਰ ਚੱਲਦੇ ਤੁਹਾਡੀ।
ਕਿੱਥੇ ਠੀਕ ਆ ਗੋਪੀ ਓਏ?
ਉਧਰੋਂ ਐਨੂੰ ਕਿਸੇ ਨੂੰ ਭੇਜ ਦਿਓ ਨਾ।
ਉਹ ਤੀਰਾਂ ਨੂੰ ਭੇਜ ਦਿਓ ਐਨੂੰ ਤੁਸੀਂ।
ਸਾਨੂੰ ਕੱਚੀ ਕਰਾ ਦੇ ਕਾਲੂ ਭਜਾ ਬੁੱਢੇ ਬਾਰੇ ਅੱਗੇ ਉਧਰ ਉਧਰ ਕਰਾ ਪੇਚਾ ਲਵਾ ਲਿਆ।
ਉਹ ਸਲਾਹ ਵਾਲੇ ਨੂੰ ਭੇਜ ਦਿਓ ਐਨੂੰ। ਪੁੱਛ ਲਓ ਕਿੱਥੇ ਲਾਉਣੀ ਹੈ।
ਲੱਤਾਂ ਕਾਇਮ ਰਹਿੰਦੀਆਂ ਵਾ।
ਹਾਂ, ਹੁਣ ਫਿਰ ਸਾਡਾ ਪੇਚਾ ਚੱਲਾ ਆ। ਅੱਗੇ ਸਾਡੀ ਇੱਕ ਪਤੰਗ ਵੱਢੀ ਗਈ ਆ, ਫਿਰ ਗੋਪੀ ਭਾਣੇ ਵਢਾ ਲਈ ਆ, ਕਾਲੂ ਭਾਣੇ ਵਢਾ ਲਈ ਆ। ਆਹ ਰੋਡ ਉੱਡ ਗਿਆ ਦੋ। ਆ ਪੇਚਾ ਜਾਲ ਗਏ ਆ, ਉੱਪਰ ਵੀ ਲੱਗੀਆਂ, ਆਹੋ ਲੱਗੀਆਂ। ਕੀ ਉਛਲ ਗਈ ਆ?
ਇੱਕ ਮਿੰਟ, ਹਾਂ, ਬਸ ਰਗੜਾ ਨਾ ਲੱਗ ਜਾਵੇ।
ਚੱਲ ਚੱਲ ਚੱਲ, ਹੌਲੀ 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 ਹੌਲੀ।
ਇੱਕ ਮਿੰਟ ਹੈਗਾ, ਦੋ ਰੁਛਲੀ ਸਾਡੀ ਯਾਰ।
ਇੱਕ ਮਿੰਟ ਆ ਵਿਰਦੀ ਸਾਹਿਬ, ਇੱਕ ਮਿੰਟ, ਆ ਆ ਫੜਿਓ ਇੱਧਰ ਢਿੱਲੀ ਫੜੋ।
ਡੋਰ ਨਿਕਲ ਗਈ। ਚੱਲ, ਆਹ ਸਾਡੀ ਡੋਰ ਉਛਲ ਗਈ ਆ, ਸਹੀ ਕਰਨ ਲੱਗੇ ਆ।
ਢਿੱਲੀ ਢਿੱਲੀ ਪੈ ਗਈ।
ਢਿੱਲੀ ਪੈ ਗਈ ਹੋਣੀ ਆ। ਆਹ ਵਿੱਚੋਂ ਨਿਕਲੀ ਆ, ਆਵੇ ਆਵੇ, ਆਹ ਵਿੱਚੋਂ ਨਿਕਲੀ ਆ।
ਹਾਂ, ਉਧਰੋਂ ਖਿੱਚੋ, ਉਹ ਖਿੱਚੋ,
ਪ੍ਰਧਾਨ ਤੁਹਾਡੀ ਇੱਧਰ ਦੀ ਹੋ।
ਖਿੱਚੋ।
ਜਸਵੀਰ ਭਾਈ, ਜਾਓ ਫਿਰ ਉੱਧਰ।
ਚਲੋ।
ਖਿੱਚੋ ਖਿੱਚੋ ਖਿੱਚੋ।
ਚੱਲੇ ਚੱਲੇ।
ਨਹੀਂ, ਮੇਰੀ ਵੀ ਇੱਧਰ ਦੀ ਹੈ ਨਾ।
ਹੋ ਗਈ ਸਹੀ, ਹੋ ਗਈ ਸਹੀ।
ਹੂੰ, ਆਹ ਵੇਖੋ।
ਚਲੋ ਹੋ ਗਈ ਸਹੀ ਹੁਣ। ਇਹ ਸਾਰੀ ਡੋਰ ਖਰਾਬ ਹੋਈ ਨਹੀਂ ਹੈ ਨਾ।
ਚੱਲੇ ਚੱਲੇ, ਉਧਰ ਚੱਲੇ ਆ।
ਚੱਲੇ ਚੱਲੇ, ਬਸ ਚੱਲੇ।
ਜਿੱਥੇ ਕਹੋਗੇ।
ਬਿੱਟੂ ਬਾਹਰ ਲਾਇਆ ਕੁਛ ਕਿ ਤੂੰ ਵੀ ਕਿ ਫੜੀ ਜੋ ਗਈਆਂ?
ਜਾਮੀ ਨਾ ਕਰੋ।
ਆਹੋ, ਉਹ ਡੁੰਦੇ ਪਏ।
ਅੱਗੇ ਵੜਾ ਬਹਿ ਗਿਆ ਜੀ।
ਜਾਓ ਜਸਵੀਰ ਭਾਈ,
ਦੋ ਗਏ ਅੱਗੇ।
ਦੋ ਗਈਆਂ ਈ।
ਉੱਤੇ ਲਾਓ।
ਪਹਿਲੀ ਵੇਲੇ ਢਿੱਲੀ ਪੈ ਤੀ ਬੜੀ, ਇਹਦੀ ਡੋਰ ਥੱਲੇ ਲੱਗਣ ਦੀ ਹਰੇ।
ਹਾਂਜੀ, ਮੇਰਾ ਪੇਚਾ ਵੀ ਜਸਵੀਰ ਭਾਈ ਨਾਲ, ਜਸਵੀਰ ਭਾਈ ਨਾਲ ਯਾਰੇ ਪੇਚਾ।
ਉਹ ਛਿੰਦੂ ਭਾਈ ਨਾਲ ਕਰ ਲਓ ਯਾਰ ਪਿੱਛਾ ਤੁਸੀਂ।
ਕਿੱਥੇ ਲਾਣੀ ਏ?
ਹਾਂ ਭਾਈ, ਉਹਨਾਂ ਦਾ ਪੇਚਾ ਜਾਣਦੇ ਆਣਾ। ਪਤੰਗ ਕਿੱਥੇ ਗਈ? ਪਤੰਗ ਦੇਖਦੀ ਨਹੀਂ ਬਈ, ਡੋਰ ਹੀ ਨਹੀਂ ਆਉਂਦੀ ਗੱਲੀ।
ਹੈ,
ਉਹ ਵੱਲ ਨਹੀਂ ਗਿਆ।
ਉੱਤੇ ਲਾਓ ਫਿਰ।
ਭੈਣ ਚੋਦ ਦੂਜੀ ਵਾਰੀ ਨਹੀਂ ਵਾਲੇ।
ਓਏ ਪੇਚਾ ਜਾਣਦੇ।
ਓਕੇ।
ਕੀ ਗੋਪੀ, ਹੋ ਗਈ ਸਹੀ? ਹੁਣ ਹੋਈ ਨਾ ਤੇਜ਼ ਵਾ। ਹੁਣ ਕਰ ਲਗਾ ਗੋਪੀ ਪਤੰਗਾਂ ਦਾ ਪੇਚਾ ਤੇ ਸਾਰੇ ਲੱਗੇ ਹੋਏ ਆ।
ਅੱਗੇ ਵਾਹ ਤੇ ਨਾ ਆਉਣ ਕਰਕੇ ਚਲ ਗਈ ਸਾਡੀ।
ਉਹ ਨਾ ਹੋਣ ਕਰਕੇ ਅੱਗੇ ਸਾਡੀ ਇੱਕ ਗੋਪੀ ਨੇ ਪਤੰਗ ਵਢਾ ਬੈਠੀ ਆ, ਇੱਕ ਕਾਲੂ ਭਾਈ ਨੇ ਪਤੰਗ ਵਢਾਤੀ ਆ।
ਉਹ ਆਈ ਨਹੀਂ ਲੱਗੀ ਯਾਰ।
ਹਵਾ ਨਹੀਂ ਲੱਗੀ ਸਾਡੀ ਪਤੰਗ ਨੂੰ। ਹਾਂ,
ਨਹੀਂ ਤੇ ਚਾਰ ਪੰਜ ਪੰਜ ਕੱਢ ਕੇ ਲਾ ਲਈਦੀ।
ਸਹੀ ਗੱਲ ਈ।
ਆ ਮਾਮਾ, ਉਹ ਕਰਨਾ ਪੈਣਾ।
ਲਾ ਲਾ ਦਮ ਲਾ।
ਧਿਆਨ ਨਾਲ ਦਮ ਲਾ।
ਆ ਫੜੇ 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 ਇੱਧਰ।
ਓਹ ਹੋ ਹੋ, ਧਿਆਨ ਨਾਲ, ਧਿਆਨ ਨਾਲ, ਉਛਲ ਗਈ, ਉਛਲ ਗਈ। ਹੌਲੀ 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 ਹੌਲੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆ ਜਲਦੀ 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 ਆ, ਬਚ ਗਿਆ ਈ।
ਹੋ ਗਈ ਸਹੀ।
ਹੋ ਗਈ ਸਹੀ, ਹਾਂ।
ਆ ਥੱਲੋਂ ਉਛਲੀ ਸੀ ਗੋ।
ਥੱਲੇ ਉਛਲੀ ਸੀ।
ਹਾਂ, ਚਲੋ, ਇਹ ਤੁਹਾਡੀ ਡੋਰ ਵੇਖਣਾ।
ਹੁਣ ਹੋਈ ਬਾਤ ਹੈ ਨਾ ਗੋਪੀ, ਇੱਥੇ ਇੱਥੇ ਹੋਈ ਬਾਤ ਤੇਜ਼। ਹੁਣ ਹੋਈ ਬਾਤ ਇਹਦੀ, ਵੇਖ ਸਕਦੇ ਪਤੰਗਾਂ ਉਹ ਪੇਚੇ ਜਾਂਦੇ ਜੋ ਹਤਾਂ ਨੂੰ ਲੱਗੀ ਹੋਈਆਂ।
ਭੈਣ ਦੇ ਪਾਈ ਨੀ ਮੈਂ ਵਾਹ ਪਲੱਸ ਦਾ ਸਾਲੇ ਮੈਂ ਵੇ ਵੇਵਾ ਘੜ ਗਈ ਜੀ।
ਹਾਂ।
ਚਲੋ ਲਪੇਟੋ। ਲਾਗੇ ਕਰ ਲਾ ਹੁਣੀ।
ਗੋਪੀ ਨੇ ਆ ਗੋਪੀ ਨੇ ਤਿੰਨ ਪਤੰਗਾਂ ਉਡਾਈਆਂ, ਇੱਕ ਵੱਡੀ ਐ।
ਕੱਟ ਕੇ
ਉਹ ਆਸਟ੍ਰੇਲੀਆ ਵਾਲੇ ਗਰੁੱਪ 'ਚ ਉਹ ਮੇਰੇ ਖਿਆਲ ਸੂਰਜ ਡੋਂਦਾ ਪਿਆ।
ਉਹ ਕਹਿੰਦਾ ਕਹਿੰਦਾ ਕਿੱਧਰੋਂ ਲਾਵਾਂ ਮੈਂ ਤੇਰੀ ਪਤੰਗ, ਐ ਨੂੰ ਜਾਂਦੀ ਉੱਥੇ ਤੋਂ ਘੁਮਾਤੀ ਵੜ ਗਏ ਨਾਲੇ।
ਪਤੰਗਬਾਜ਼।
ਹੁਣ ਹੁਣ ਕਾਲੂ ਭਾਈ ਲਾਲ ਗਏ ਪੇਚਾ।
ਆਹ ਵੇਖੋ ਕਾਲੂ ਭਾਈ ਹੁਣ ਕਰਨਾ ਹੁਣ।
ਜਦੋਂ ਅੰਕਲ ਮੈਸੇਜ ਪਾਏਗਾ ਨਾ,
ਹੁਣ ਲਾਸਟ ਹੋ ਗਿਆ, ਕੱਟ ਕਟਾ ਹੋਣਾ।
ਆ ਨਾਲੇ ਤੁਸੀਂ ਪਾ।
ਨੇਰੇ ਜਿਹੇ ਦੇਖਦੀਆਂ ਨਹੀਂ ਪਈਆਂ ਪਤੰਗਾਂ।
ਜਦੋਂ ਮੈਂ ਮੈਸੇਜ ਪਾਇਆ ਹੋਊਗਾ ਨਾ ਵੀ ਆ ਜਾਓ, ਤੇ ਫੇਰ ਅੰਕਲ ਨੇ ਕਹਿਣਾ ਆ ਜਾਓ।
ਤਦੇ ਹੀ ਫਿਰ ਮੈਂ ਤਾਂ ਕਹਿੰਦਾ ਪ੍ਰਧਾਨ ਕੱਲੀ ਬੜਾ।
ਅੰਕਲ ਦਾ ਮੈਨੂੰ ਫੋਨ ਆ ਜਾਂਦਾ, ਅੰਕਲ ਕਹਿੰਦਾ ਤੁਸੀਂ ਕਿਹਾ ਤਾਂ ਨਹੀਂ, ਲਿਖਿਆ ਨਹੀਂ ਆ ਜਾਓ।
ਮੈਂ ਨਾ ਢਿੱਲੀ ਢਿੱਲੀ ਚੁੱਕਦੀ।
ਆ ਗੋਪੀ ਦੀਆਂ ਚਾਰ ਪਤੰਗਾਂ ਗਈਆਂ ਜੀ ਓਏ।
ਅਗਲੇ ਨੇ ਅੰਦਰ ਹੀ ਲੁਕਾ ਮਾਰਿਆ ਕਿਤੇ ਪ੍ਰਧਾਨ।
ਓ ਜਾ ਗੋਪੀ ਵਾਹ।
ਤੁਹਾਨੂੰ ਮੈਂ ਕਿਹਾ ਸੀ।
ਕੋਈ ਗੱਲ ਨਹੀਂ, ਇਕੱਠੇ ਚਾਹ ਪੀਂਦੇ ਆ।
ਉਸੇ ਕਿਤਾ ਜਾ
ਮੈਂ ਕਿਹਾ ਇਹਨੇ ਫੇਰ ਉਦਾਂ ਹੀ ਕਰਨੀ ਇਹਨਾਂ ਨੇ।
ਪ੍ਰਧਾਨ ਨੇ ਬੜਾ ਭੜਕਦਾ ਹੀ ਹੁਣ। ਭਾਈ ਚਾਹ ਦਾ ਮਨ ਨਹੀਂ ਲੱਗਣ
ਦੁੱਧ ਪੱਤੀ ਮੰਗਾ ਲਿਓ।
ਚਾਹ ਨੂੰ ਦਿਲ ਜਿਹਾ ਨਹੀਂ ਕਰਨ ਦਿਆ ਨਾ, ਮਨ ਚੁੱਕਿਆ ਪਤੰਗ ਬਾਈ ਦਾ।
ਉਹ ਨਹੀਂ ਨਹੀਂ,
ਉਹ ਝਗੜੀ ਹੁੰਦੀ ਆ।
ਉਹ ਨਹੀਂ ਨਹੀਂ, ਉਹਦੇ ਹੱਥ ਸਮਝਾਈ ਲੱਗੇ ਤਾਂ ਬਸ ਸੀਰੀਅਸ ਲੱਗੇ ਫਿਰ ਨਹੀਂ ਕੋਈ ਵੜ ਸਕਦਾ ਆਪਣਾ ਪਤਾ ਹੈਗਾ।
ਹਾਂ, ਆਪਾਂ ਹੁਣ ਚਾਹ ਪੀ ਕੇ ਆ ਗਏ ਆ ਤੇ ਆਪਾਂ ਹੁਣ ਚੱਲੇ ਘਰੇ, ਹਨੇਰਾ ਪੈ ਗਿਆ ਵਾ। ਤੇ ਪਤੰਗਾਂ ਦਾ ਕਰਦੇ ਇੱਥੇ ਵਲੋਗ ਐਂਡ। ਤੇ ਤੁਸੀਂ ਵੇਖ ਸਕਦੇ ਹੋ ਆਹ ਪਤੰਗਾਂ ਗਈਆਂ ਜੀ ਹੁਣ। ਤੇ ਗੋਪੀ, ਕੱਲ ਸਵੇਰੇ ਕਿਹੜੀ ਪਤੰਗਾਂ ਉਡਾਣੀਆਂ ਵਾ?
ਕੱਲ ਨੂੰ ਹਵਾ ਦੇ ਹਿਸਾਬ ਨਾਲ ਜਿਹੜੀ ਹਵਾ ਹੋਏਗੀ,
ਜਿਹੜੀ ਵਾਹ ਹੀ ਗੱਲ ਕੱਲ ਜਿਹੜੀ ਵਾਹ ਹੋਏਗੀ ਤੇ ਉਹ ਪਤੰਗਾਂ ਉਡਾਵਾਂਗੇ। ਜਿਹੜੀ ਪਤੰਗਾਂ ਉਡਾਣੀ ਛਾਂਟੀ ਗੱਲ ਆ ਨਾ, ਕਿੰਨੀ ਪਤੰਗਾਂ ਗਈਆਂ?
ਜੇ ਤੇ ਤਗੜੀ ਹੋਏਗੀ ਹਵਾ ਫਿਰ ਥੋੜੀ ਤਗੜੀ ਪਤੰਗ ਉਡਾਵਾਂਗੇ ਵਧੀਆ, ਘੱਟ ਹੋਏਗੀ ਥੋੜੀ ਨਾਰਮਲ ਜੀ ਉਡਾਵਾਂਗੇ।
ਅੱਛਾ, ਵਧੀਆ ਹੋਏਗੀ। ਅੱਛਾ, ਮੈਂ ਅੱਜ ਤੇ ਮਜ਼ਾ ਆ ਗਿਆ ਵੈਸੇ। ਗੋਪੀ ਤੇਰੀ ਚਾਰ ਵੱਢੀ ਗਈਆਂ।
ਮੇਰੀ ਕਿੱਥੋਂ ਵੱਢੀ ਹੈਗੀ?
ਹਾਂ ਵੀ ਦੋ ਕਾਲੂ ਦੀ ਵੱਢੀ ਗਿਆ ਤੇ ਦੋ ਤੇਰੀਆਂ ਵੱਢੀਆਂ ਗਈਆਂ।
ਮੇਰੀ ਆ ਇੱਕ ਵੱਡੀ ਏਡੀ ਲੰਬੀ ਬਹਾਨੇ ਨੇ ਵੱਢੀ ਆ ਦੋ।
ਹੈ ਉਹ ਮੈਂ ਪਿਆ ਤਾਂ ਮੈਂ ਕਿਹਾ ਚਾ ਬਿੱਟੂ ਨੇ ਵੜ ਦੇਣੀ ਤੇਰੀ, ਉੱਤੋਂ ਲੈ ਕੇ ਆਏ ਘੁਮਾ ਕੇ ਉਹ।
Okay guys,
okay, ਤੇ ਅੱਜ ਦਾ ਵਲੋਗ ਆਪਾਂ ਕਰਦੇ ਇੱਥੇ ਐਂਡ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਤੁਹਾਨੂੰ ਵਲੋਗ ਲੱਗਾ। Okay, good night.
bye.